ਜਿਨ੍ਹਾਂ ਦੇ ਪੈਸੇ ਫਸੇ ਹੋਏ ਆ ਜਾਂ ਫਿਰ ਉਧਾਰ ਲਏ ਪੈਸੇ ਕੋਈ ਮੋੜਦਾ ਨਹੀਂ, ਤਾਂ ਸੰਤਾਂ ਦੇ ਦੱਸੇ ਅਨੁਸਾਰ ਇਹ 2 ਕੰਮ ਕਰੋ ਚਲਦੇ ਪਾਣੀ 'ਚ। Gurbani Katha Chamatkar channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜ਼ਿਆਦਾਤਰ ਦੇਖਦੇ ਹਾਂ ਵੀ ਰਿਸ਼ਤੇਦਾਰੀਆਂ ਦੇ ਵਿੱਚ ਫਿੱਕ ਆਦਿਕ ਜਿਹੜੀ ਹੈ ਉਹ ਪੈਸਿਆਂ ਦੇ ਕਰਕੇ ਪੈਂਦੀ ਹੈ, ਵੀ ਪੈਸੇ ਨਾ ਦੇਣ ਲੈਣ ਕਰਕੇ ਜਿਹੜਾ ਹੈ ਉਹ ਸਾਡਾ ਵਿਗਾੜ ਪੈ ਗਿਆ ਜੀ, ਪੈਸਿਆਂ ਦੇ ਕਰਕੇ ਜਿਹੜਾ ਹੈ ਵਿਗਾੜ ਪਿਆ। ਉਹ ਆਪਾਂ ਸਾਰੇ ਵੇਖਦੇ ਹਾਂ ਵੀ ਜ਼ਿਆਦਾਤਰ ਜਿਹੜੀਆਂ ਚੀਜ਼ਾਂ ਨੇ ਉਹ ਪੈਸਿਆਂ ਕਰਕੇ ਹੀ ਬਰਬਾਦ ਹੋ ਜਾਂਦੀਆਂ ਨੇ। ਪੈਸਿਆਂ ਕਰਕੇ ਹੀ ਅਸੀਂ ਜਿਹੜਾ ਹੈ ਇੱਕ ਦੂਜੇ ਤੋਂ ਵਿਸ਼ਵਾਸ ਚੱਕ ਲੈਂਦੇ ਹਾਂ ਤੇ ਪੈਸਿਆਂ ਕਰਕੇ ਹੀ ਸਾਡੇ ਜਿਹੜੇ ਵਿਸ਼ਵਾਸ ਨੇ ਉਹ ਫਿੱਕੇ ਪੈ ਜਾਂਦੇ ਨੇ। ਸੋ ਇਸ ਕਰਕੇ ਸਾਨੂੰ ਕੀ ਚਾਹੀਦਾ ਹੈ, ਸਾਡਾ ਜਿਹੜਾ ਸਭ ਤੋਂ ਵੱਡਾ ਮਕਸਦ ਹੋਵੇ, ਸਾਡਾ ਜਿਹੜਾ ਸਭ ਤੋਂ ਵੱਡਾ ਕੰਮ ਹੈ ਉਹ ਇਹ ਹੋਵੇ ਕਿ ਪਿਆਰਿਓ ਅਸੀਂ ਪਹਿਲੀ ਗੱਲ ਪੈਸੇ ਦਾ ਲੈਣ ਦੇਣ ਜਿਹੜਾ ਹੈ ਉਹ ਨਾ ਹੀ ਕਰੀਏ। ਪੈਸੇ ਦਾ ਜਿਹੜਾ ਲੈਣ ਦੇਣ ਹੈ ਨਾ ਸਾਧ ਸੰਗਤ, ਉਹ ਸਾਨੂੰ ਬਹੁਤ ਘੱਟ ਕਰਨਾ ਚਾਹੀਦਾ ਹੈ, ਕਿਉਂਕਿ ਹਿਸਾਬ ਸਿਰ ਕਰੋ, ਦੇਖ ਕੇ ਕਰੋ। ਇਹ ਨਹੀਂ ਕਹਿੰਦਾ ਵੀ ਜਮ੍ਹਾਂ ਹੀ ਨਾ ਕਰੋ, ਬੰਦ ਕਰ ਦਿਓ ਸਾਰਾ ਕੁਝ, ਵੀ ਦੇਖ ਕੇ ਕਰੋ। ਇਹ ਨਾ ਹੋਵੇ ਵੀ ਕੱਲ੍ਹ ਨੂੰ ਪੈਸੇ ਪਿੱਛੇ ਆਪਾਂ ਲੜਦੇ ਫਿਰੀਏ, ਕੱਲ੍ਹ ਨੂੰ ਪੈਸੇ ਪਿੱਛੇ ਆਪਾਂ ਇੱਕ ਦੂਜੇ ਨਾਲ ਛਿੱਤਰੋ ਛਿੱਤਰੀ ਹੁੰਦੇ ਫਿਰੀਏ। ਸਾਧ ਸੰਗਤ, ਇਹ ਗੱਲ ਯਾਦ ਰੱਖਿਓ ਵੀ ਜਿੱਥੇ ਅਸੀਂ ਆਸ ਛੱਡਤੀ ਉੱਥੇ ਮੁੜ ਕੇ ਫਿਰ ਕੋਈ ਗੱਲ ਨਾ ਕਰੋ। ਇਹ ਨਾ ਕਹੋ ਵੀ ਹਾਂਜੀ ਸਾਨੂੰ ਕੋਈ ਆਸ ਹੈ ਜੀ, ਫਿਰ ਉੱਥੇ ਆਸ ਨਾ ਰੱਖੋ। ਜੇ ਆਸ ਛੱਡਤੀ ਤਾਂ ਦੁਬਾਰੇ ਆਸ ਜਗਾਓ ਨਾ। ਕਹਿਣ ਤੋਂ ਭਾਵ ਜਿਹੜੇ ਬੰਦੇ ਤੇ ਭਰੋਸਾ, ਹਾਂ ਉਹਦੇ ਤੇ ਭਰੋਸਾ ਕਰੋ ਜੀ ਸਦਕੇ, ਪਰ ਜਿਹਦੇ ਤੇ ਸਾਨੂੰ ਭਰੋਸਾ ਹੈ ਨਹੀਂ, ਜੇ ਕੋਈ ਸਾਨੂੰ ਰੋਕਦਾ ਹੈ ਨਾ ਤਾਂ ਉਹਦਾ ਗੱਲ ਮੰਨੀਏ, ਰੁਕ ਜਾਈਏ, ਕੱਲ੍ਹ ਨੂੰ ਪਛਤਾਉਣ ਦਾ ਕੋਈ ਫਾਇਦਾ ਹੈ ਨਹੀਂ। ਤੇ ਸਾਧ ਸੰਗਤ, ਬਾਅਦ ਫਿਰ ਵਿੱਚ ਅਸੀਂ ਪੰਡਤਾਂ ਦੇ ਜਿਹੜਾ ਹੈ ਚੱਕਰ ਕੱਢਦੇ ਫਿਰਦੇ ਹਾਂ ਜੀ, ਮੇਰੇ ਉਹਨੇ ਪੈਸੇ ਦੱਬ ਲਏ ਜੀ, ਬਾਬਾ ਜੀ ਮੇਰੇ ਪੈਸੇ ਕਢਾਓ ਜੀ, ਪੰਡਤ ਜੀ ਮੇਰੇ ਤੇ ਕਿਰਪਾ ਕਰੋ ਜੀ। ਹੁਣ ਪੰਡਤ ਕੀ ਕਿਰਪਾ ਕਰੇ ਭਾਈ, ਜੋ ਪੈਸੇ ਤਾਂ ਤੂੰ ਆਪ ਫਸਾਏ ਆ, ਹੁਣ ਪੰਡਤ ਕਿਹੜਾ ਵਿੱਚ ਕੋਲੇ ਬੈਠਾ ਹੋਇਆ ਸੀ, ਤੇ ਜਿੰਨੇ ਤੂੰ ਉਹ ਤੋਂ ਲੈਣੇ ਆ, ਨਹੀਂ ਪਤਾ ਉਹ ਤੋਂ ਵੱਧ ਤੇਤੋਂ ਪੰਡਤ ਲੁੱਟ ਕੇ ਲੈ ਜਾਏ। ਇਹੀ ਹੁੰਦਾ ਨਾ, ਹੁਣ ਪੰਡਤ ਕਿਹੜਾ ਕੋਈ ਜਾਦੂ ਮੰਤਰ ਚਲਾਊਗਾ ਵੀ ਭਾਈ ਉਹ ਘਰੇ ਆ ਕੇ ਤੇਰੇ ਪੈਸੇ ਦੇ ਜੂਗਾ ਜਾਂ ਇੰਝ ਹੋ ਜਾਊਗਾ। ਇਹੀ ਹੁੰਦਾ ਵੀ ਕੋਈ ਉਪਾਅ ਕਰ ਦੂ ਵੀ ਚੱਲ ਕੋਈ ਗੱਲ ਨਹੀਂ ਭਾਈ, ਤੈਨੂੰ ਧਰਵਾਸ ਜਿਹਾ ਦੇ ਦੂ ਵੀ ਕੋਈ ਗੱਲ ਨਹੀਂ ਭਾਈ, ਆਹ ਉਪਾਅ ਕਰ ਤੇਰੇ ਪੈਸੇ ਵਾਪਸ ਆ ਜਾਣਗੇ। ਇੰਨਾ ਕੀ ਹੁੰਦਾ ਨਾ ਜੀ, ਹੋਰ ਤਾਂ ਕੋਈ ਹੈ ਨਹੀਂ ਨਾ ਗੱਲ ਕਰਨ ਨੂੰ। ਸੋ ਮੇਰੇ ਕਹਿਣ ਤੋਂ ਭਾਵ ਵੀ ਇਹ ਗੱਲ ਚੇਤੇ ਰੱਖਿਓ ਸਾਧ ਸੰਗਤ, ਸਾਨੂੰ ਇਹ ਗੱਲ ਜਿਹੜੀ ਹੈ ਨਾ ਸਮਝਣੀ ਪਏਗੀ। ਅਸੀਂ ਇਸ ਗੱਲ ਨੂੰ ਥੋੜ੍ਹਾ ਜਿਹਾ ਵਿਚਾਰਨ ਦੀ ਕੋਸ਼ਿਸ਼ ਕਰੀਏ, ਥੋੜ੍ਹਾ ਜਿਹਾ ਯਤਨ ਕਰੀਏ ਸਾਧ ਸੰਗਤ, ਕਿ ਅਸਲ ਦੇ ਵਿੱਚ ਕਾਰਨ ਕੀ ਨੇ। ਅਸਲ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਸਾਨੂੰ ਸਮਝਣੀਆਂ ਪੈਣਗੀਆਂ, ਕੁਝ ਚੀਜ਼ਾਂ ਨੇ ਜਿਹੜੀਆਂ ਸਾਨੂੰ ਵਿਚਾਰਨੀਆਂ ਪੈਣਗੀਆਂ। ਕਈ ਕਹਿੰਦੇ ਜੀ ਉਪਾਅ ਕਰੋ ਜੀ ਤੁਸੀਂ, ਕੋਈ ਕਹਿੰਦੇ ਜੀ ਇਮਲੀ ਦੇ ਬੀਜ ਲੈ ਲਓ ਜੀ, ਉਹਨਾਂ ਨੂੰ ਭਿਉਂ ਕੇ ਰੱਖੋ, ਉਹਨਾਂ ਨੂੰ ਛੱਤ ਤੇ ਡੇਗ ਦਿਓ। ਕੋਈ ਕਹਿੰਦਾ ਜੀ ਬਰੋਟੇ ਦੇ ਜਿਹੜੇ ਪੱਤੇ ਤੋੜ ਲਓ, ਕੋਈ ਕੁਝ ਕਹਿੰਦਾ, ਕੋਈ ਇੱਦਾਂ ਪੈਸੇ ਵਾਪਸ ਨਹੀਂ ਹੋਇਆ ਕਰਦੇ। ਜੇਕਰ ਇਹ ਇਸ ਦੇ ਨਾਲ ਪੈਸੇ ਵਾਪਸ ਹੁੰਦੇ ਹੁੰਦੇ ਤੇ ਦੇਸ਼ ਸਾਡਾ ਕਿੰਨਾ ਕਰਜ਼ਾਈ ਹੈ, ਬਲੈਕ ਮਨੀ ਬਾਹਰ ਪਿਆ ਹੋਇਆ, ਤੇ ਦੇਸ਼ ਦੀਆਂ ਸਰਕਾਰਾਂ ਨੂੰ ਜਾ ਕੇ ਸੁਨੇਹਾ ਲਾਓ ਕਿ ਭਾਈ ਆਹ ਉਪਾਅ ਕਰੋ, ਤੁਸੀਂ ਤੇ ਬੇਵਕੂਫ ਹੋ ਕਿ ਪੈਸਾ ਤਾਂ ਤੁਹਾਡਾ ਬਾਹਰਲੇ ਦੇਸ਼ਾਂ ਵਾਲੇ ਐਂ ਮੋੜ ਦੇਣਗੇ ਚੁਟਕੀਆਂ ਦੇ ਵਿੱਚ, ਬਲੈਕ ਮਨੀ ਐਂ ਵਾਪਸ ਆ ਜਾਊ। ਜੇ ਇਦਾਂ ਦੇ ਉਪਾਅ ਕਰੇ ਤੇ ਬਲੈਕ ਮਨੀ ਵਾਪਸ ਆ ਗਿਆ ਤੇ ਫੇਰ ਕਿਉਂ ਕੁਝ ਨਹੀਂ ਹੁੰਦਾ। ਸਾਧ ਸੰਗਤ, ਸਾਡਾ 2000, 4000 ਜਾਂ 5000, 10,000, ਲੱਖ, 1.5 ਲੱਖ ਜਿਹੜਾ ਕਿੰਨਾ ਅਗਲੇ ਕਿੰਨੀ ਫਸਿਆ ਹੋਇਆ, ਇੰਨਾ ਕੀ ਹੋਊਗਾ ਜਾਂ ਇਹ ਤੋਂ ਵੱਧ ਹੋਊਗਾ, ਪਰ ਇੱਦਾਂ ਦੀਆਂ ਚੀਜ਼ਾਂ ਨਾਲ ਪੈਸੇ ਵਾਪਸ ਨਹੀਂ ਹੋਇਆ ਕਰਦੇ। ਜੇ ਪੈਸੇ ਵਾਪਸ ਹੁੰਦੇ ਨੇ ਤਾਂ ਦੇਸ਼ ਦੀਆਂ ਸਰਕਾਰਾਂ ਨੂੰ ਜਾ ਕੇ ਸੁਨੇਹਾ ਲਾਓ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚਿੱਠੀ ਪਾਓ ਜੀ, ਆਹ ਉਪਾਅ ਕਰੋ ਜੀ, ਉਹ ਪੈਸਾ ਜਿਹੜਾ ਨਾ ਬਾਹਰਲੇ ਦੇਸ਼ਾਂ 'ਚ ਸਾਡਾ ਫਸਿਆ ਹੋਇਆ ਉਹ ਪੈਸਾ ਵਾਪਸ ਆਊ। ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿਓ ਜੀ ਇਹ ਰਾਇਤ, ਕਿਉਂਕਿ ਕੇਂਦਰ ਬੰਨੀ ਬਹੁਤ ਪੈਸਾ ਖੜਾ, RDF ਦਾ ਬੜਾ ਪੈਸਾ ਖੜਾ, ਹੋਰ ਬੜੇ ਫੰਡ ਖੜੇ ਨੇ ਵੀ ਭਾਈ ਆਹ ਉਪਾਅ ਕਰੋ, ਤੁਹਾਡੇ ਪੈਸੇ ਵਾਪਸ ਨਿਕਲ ਆਉਣਗੇ। ਸਾਧ ਸੰਗਤ, ਇਹ ਚੀਜ਼ਾਂ ਦੇ ਵਿੱਚੋਂ ਅਸੀਂ ਨਿਕਲੀਏ, ਇਹ ਸਾਰੇ ਵਹਿਮ ਭਰਮ ਨੇ, ਆਪਣਾ ਫੈਸਲਾ ਨਾ ਸੋਚ ਸਮਝ ਕੇ ਕਰੀਏ। ਸਾਧ ਸੰਗਤ, ਇਹ ਨਾ ਹੋਵੇ ਬਾਅਦ ਚ ਸਾਨੂੰ ਆਪਣੇ ਕੀਤੇ ਦੀ ਪਛਤਾਵਾ ਹੋ ਜਾਏ, ਇਸ ਕਰਕੇ ਸੋਚ ਕੇ ਡਿੰਗ ਪੁੱਟੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।